ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਭਾਈ ਗੁਰਪ੍ਰੀਤ ਸਿੰਘ ਪੰਜਗਰਾਈਂ, ਮੁੱਖ ਸੇਵਾਦਾਰ ਗੁਰਦੁਆਰਾ ਅਕਾਲ ਬੁੰਗਾ ਸਾਹਿਬ, ਪਾਤਸ਼ਾਹੀ ਦੂਜੀ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ। ਸੋ ਅੱਜ ਸਾਡੇ ਪਾਸ ਮੇਰੇ ਬਹੁਤ ਹੀ ਅਜੀਜ਼ ਸਰਦਾਰ ਬੇਅੰਤ ਸਿੰਘ ਜੀ ਸਿੱਧੂ, ਜੋ ਆਪਣੇ ਚੈਨਲ ਦੇ ਰਾਹੀਂ ਵੱਖ-ਵੱਖ ਵਿਸ਼ਿਆਂ ਦੇ ਸਬੰਧ ਦੇ ਵਿੱਚ ਵੱਖ-ਵੱਖ ਵਿਚਾਰਵਾਨਾਂ ਨੂੰ, ਵੱਖ-ਵੱਖ ਸੱਜਣਾਂ ਨੂੰ ਆਪ ਜੀ ਦੇ ਰੂਬਰੂ ਕਰਦੇ ਰਹਿੰਦੇ ਹਨ। ਅੱਜ ਉਹ ਸਾਡੇ ਪਾਸ ਆਏ ਹਨ। ਅੱਜ ਆਪਾਂ ਜਿਹੜੇ ਵਿਸ਼ੇ ਤੇ ਗੱਲਬਾਤ ਕਰ ਰਹੇ ਹਾਂ, ਉਹ ਵਿਸ਼ਾ ਹੈ ਵੋਟ ਦਾ ਅਧਿਕਾਰ। ਜਿਹੜਾ ਵੋਟ ਦਾ ਅਧਿਕਾਰ ਹੈ, ਆਜ਼ਾਦੀ ਜਿਹੜੀ ਹੈ, ਉਹ ਮਨੁੱਖ ਦਾ ਜਨਮ ਸਿੱਧ ਅਧਿਕਾਰ ਹੈ। ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਨੇ, ਬਾਬਾ ਸਾਹਿਬ ਨੇ ਸੰਵਿਧਾਨ ਦੇ ਵਿੱਚ ਭਾਰਤ ਵਰਸ਼ ਦੇ ਵਿੱਚ ਆ ਲੋਕਤੰਤਰੀ ਦੇਸ਼ ਬਣਾਇਆ ਔਰ ਸੰਵਿਧਾਨਕ ਰੂਪ ਵਿੱਚ ਸਾਨੂੰ ਜਿਹੜਾ ਹੈ ਵੋਟ ਦਾ ਅਧਿਕਾਰ ਲੈ ਕੇ ਦਿੱਤਾ। ਅੱਜ ਆਪਾਂ ਆਪਣੀ ਵੋਟ ਦੀ ਜਿਹੜੀ ਵਰਤੋਂ ਆ, ਉਹ ਕਿਸ ਢੰਗ ਨਾਲ ਕਰ ਸਕਦੇ ਹਾਂ? ਜਿਹੜਾ ਸਾਡਾ ਸਮਾਜ ਆ, ਜਿਹੜਾ ਸਾਡਾ ਕਾਨੂੰਨ ਹੈ ਜਾਂ ਸਰਕਾਰ ਹੈ, ਉਹਦੇ ਵਿੱਚ ਆਪਾਂ ਕਿਵੇਂ ਬਦਲਾਅ ਕਰ ਸਕਦੇ ਹਾਂ? ਆਪਾਂ ਹਰ ਬੰਦਾ ਬਦਲਾਅ ਦੀ ਗੱਲ ਕਰਦਾ ਹੈ ਵੀ ਆਹ ਭ੍ਰਿਸ਼ਟਾਚਾਰੀ ਆ ਜੀ, ਨਸ਼ਾਖੋਰੀ ਆ ਜੀ। ਜੇ ਆਪਾਂ ਸਹੀ ਸਰਕਾਰ ਦੀ, ਸਹੀ ਨੁਮਾਇੰਦਿਆਂ ਦੀ, ਸਹੀ ਉਮੀਦਵਾਰਾਂ ਦੀ ਚੋਣ ਕਰੀਏ, ਤਾਂ ਆਪਾਂ ਆਪਣਾ ਸਮਾਜ ਤੇ ਆਪਣੀ ਸਰਕਾਰ ਤੇ ਆਪਣਾ ਦੇਸ਼ ਵਧੀਆ ਬਣਾ ਸਕਦੇ ਹਾਂ। ਜਦੋਂ ਸਾਡੀ ਕਈ ਵਾਰੀ ਚੋਣ ਗਲਤ ਹੋ ਜਾਂਦੀ ਆ ਜਾਂ ਕਿਸੇ ਲਾਲਚ ਵਸ, ਨਸ਼ੇ ਕਰਕੇ ਜਾਂ ਪੈਸਿਆਂ ਕਰਕੇ ਆਪਾਂ ਗਲਤ ਉਮੀਦਵਾਰਾਂ ਨੂੰ ਚੁਣਦੇ ਹਾਂ ਜਾਂ ਉਹਨਾਂ ਦੇ ਹੱਕ ਵਿੱਚ ਵੋਟ ਪਾ ਦਿੰਦੇ ਹਾਂ, ਤਾਂ ਆਉਣ ਵਾਲਾ ਜਿਹੜਾ ਸਮਾਂ ਹੈ ਉਹ ਸਾਡੇ ਵਾਸਤੇ ਘਾਤਕ ਹੋ ਜਾਂਦਾ ਹੈ। ਇਸ ਕਰਕੇ ਇਸ ਨੂੰ, ਵੋਟ ਦੇ ਅਧਿਕਾਰ ਨੂੰ ਹਿੰਦੀ ਦੇ ਵਿੱਚ ਮਤਦਾਨ ਵੀ ਕਹਿੰਦੇ। ਮਤਦਾਨ ਦਾ ਮਤਲਬ ਆਪਣੀ ਮਤ ਦਾਨ ਕਰਨੀ। ਅਸੀਂ ਆਪਣੀ ਮੱਤ ਨਾਲ, ਆਪਣੀ ਸੋਚ ਨਾਲ ਇਸ ਗੱਲ ਦਾ ਨਤੀਜਾ ਕੱਢਣਾ ਵੀ ਕਿਹੜਾ ਉਮੀਦਵਾਰ ਸਾਡੇ ਲਈ ਚੰਗਾ ਹੈ। ਉਹ ਉਮੀਦਵਾਰ ਕਿਸੇ ਵੀ ਪਾਰਟੀ ਵਿੱਚ ਹੋ ਸਕਦਾ ਹੈ, ਉਹ ਕਿਸੇ ਵੀ ਖੇਤਰ ਵਿੱਚ ਕੰਮ ਕਰਦਾ ਹੋ ਸਕਦਾ ਹੈ। ਤੁਸੀਂ ਉਮੀਦਵਾਰ ਦੇ ਗੁਣ ਅਤੇ ਉਹਦੀ ਸ਼ਖਸੀਅਤ ਨੂੰ ਦੇਖੋ ਵੀ ਉਹ ਕਿਸ ਤਰ੍ਹਾਂ ਦਾ ਹੈ। ਕਈ ਵਾਰੀ ਅਸੀਂ ਪਾਰਟੀਆਂ ਦੇ ਪ੍ਰਭਾਵ ਦੇ ਅਧੀਨ ਉਮੀਦਵਾਰਾਂ ਨੂੰ ਵੋਟ ਪਾ ਦਿੰਦੇ ਹਾਂ, ਪਰ ਉਮੀਦਵਾਰ ਦੀ ਸ਼ਖਸੀਅਤ ਜਾਂ ਉਹਦਾ ਗਿਆਨ ਇਸ ਤਰ੍ਹਾਂ ਦਾ ਨਹੀਂ ਹੁੰਦਾ। ਅੱਗੇ ਜਾ ਕੇ ਫਿਰ ਉਹ ਚੁੱਪ ਹੋ ਜਾਂਦਾ ਹੈ। ਸਾਡੇ ਅਧਿਕਾਰਾਂ ਦੀ, ਸਾਡੇ ਇਲਾਕੇ ਦੀ ਕੀ ਲੋੜ ਹੈ, ਕੀ ਮੰਗ ਹੈ, ਕੀ ਸਾਡੀਆਂ ਜਿਹੜੀਆਂ ਮੰਗਾਂ ਨੇ, ਕਿੰਨਾਂ ਵਾਸਤੇ ਸਾਡੇ ਇਲਾਕੇ ਦੀ ਲੋੜ ਹੈ, ਉਹ ਸਾਰੀਆਂ ਚੀਜ਼ਾਂ ਉੱਥੇ ਜਾ ਕੇ ਉਹ ਚੁੱਪ ਕਰ ਜਾਂਦੇ। ਕਿਉਂ? ਜਾਂ ਕਈ ਵਾਰੀ ਇਸ ਤਰ੍ਹਾਂ ਦੇ ਬੰਦੇ ਆਪਾਂ ਭੇਜ ਲੈਂਦੇ ਹਾਂ, ਜਿਹੜੇ ਬੰਦੇ ਉੱਥੇ ਕਿਸੇ ਭਾਸ਼ਾ ਦਾ ਪ੍ਰਯੋਗ ਹੀ ਨਹੀਂ ਕਰ ਸਕਦੇ, ਆਪਣੀ ਗੱਲ ਹੀ ਨਹੀਂ ਰੱਖ ਸਕਦੇ। ਇਸ ਕਰਕੇ ਮੈਂ ਤੁਹਾਡਾ ਨਿਮਾਣਾ ਜਿਹਾ ਦਾਸ ਹੋਣ ਦੇ ਨਾਂ ਤੇ ਇੱਕ ਬੇਨਤੀ ਕਰਨਾ ਚਾਹੁੰਦਾ, ਹੁਣ ਵੋਟਾਂ ਦਾ ਜਿਹੜਾ ਸਮਾਂ ਆ ਰਿਹਾ, ਅਸੀਂ ਸਹੀ ਉਮੀਦਵਾਰਾਂ ਦੀ ਚੋਣ ਕਰੀਏ। ਆਪਣੀ ਹਰ ਬੰਦਾ ਵੋਟ ਦਾ ਜਿਹੜਾ ਇਸਤੇਮਾਲ ਕਰੇ, ਉਹਦਾ ਪ੍ਰਯੋਗ ਕਰੇ ਔਰ ਸਹੀ ਉਮੀਦਵਾਰ ਨੂੰ ਆਪਾਂ ਚੁਣੀਏ। ਉਹ ਕਿਸੇ ਵੀ ਪਾਰਟੀ ਦਾ ਬੰਦਾ ਹੋ ਸਕਦਾ ਹੈ, ਉਹ ਕਿਸੇ ਵੀ ਖੇਤਰ ਵਿੱਚ ਕੰਮ ਕਰਦਾ ਹੋ ਸਕਦਾ ਹੈ। ਚੰਗੇ ਬੰਦਿਆਂ ਨੂੰ ਅੱਗੇ ਲੈ ਕੇ ਆਈਏ, ਚੰਗੇ ਬੰਦਿਆਂ ਦੀ ਸਪੋਰਟ ਕਰੀਏ ਔਰ ਹਰ ਬੰਦਾ ਆਪਣੀ ਵੋਟ ਦੇ ਅਧਿਕਾਰ ਦਾ ਵਰਤੋਂ ਕਰੇ। ਔਰ ਨਾਲ ਇਹ ਹੈ ਕਿ ਅਸੀਂ ਨਸ਼ਿਆਂ ਦੇ ਲਾਲਚ ਵਿੱਚ ਨਾ ਆਈਏ, ਚੰਦ ਪੈਸਿਆਂ ਦੇ ਲਾਲਚ ਵਿੱਚ ਨਾ ਆਈਏ। ਇਹ ਵੋਟ ਦਾ ਅਧਿਕਾਰ ਸਾਨੂੰ ਬਹੁਤ ਕਠਿਨਾਈਆਂ ਤੋਂ ਬਾਅਦ, ਬਹੁਤ ਸੰਘਰਸ਼ ਤੋਂ ਬਾਅਦ ਜਿਹੜਾ ਮਿਲਿਆ ਹੈ, ਤੇ ਉਹਨੂੰ ਆਪਾਂ ਸਹੀ ਇਸਤੇਮਾਲ ਕਰੀਏ ਤਾਂ ਜੋ ਆਪਾਂ ਸਹੀ ਸਰਕਾਰ, ਸਹੀ ਨੁਮਾਇੰਦੇ ਚੁਣ ਕੇ ਸਹੀ ਆਪਣੇ ਹੱਕਾਂ ਹਕੂਕਾਂ ਦੀ ਜਿਹੜੀ ਗੱਲ ਹੈ ਉਹ ਕਰ ਸਕੀਏ। ਇਹ ਬੇਨਤੀ ਤੁਸੀਂ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।